ਜਿਹੜਾ ਕੁਝ ਵੀ ਹੋਇਆ ਪਿਛਲੀ ਸਰਕਾਰ ਦਾ ਤੇ ਅੱਜ ਉੱਥੇ ਲੱਤ ਰੱਖ ਕੇ ਉਹ ਫੋਟੋਆਂ ਖਿਚਾਉਂਦਾ ਹੈ, ਆਪ ਦੱਸਦਾ ਵੀ ਮੈਂ ਬੜਾ ਵੱਡਾ ਸ਼ਿਕਾਰੀ ਹਾਂ। ਇੱਕ ਚੀਜ਼ ਦੱਸੇ ਵੀ ਮੈਂ ਆਹ ਸ਼ੁਰੂ ਕੀਤੀ ਸੀ ਤੇ ਆਹ ਪੂਰੀ ਕਰਨ ਜਾ ਰਿਹਾ। ਅੱਜ ਜੋ ਕੁਝ ਵੀ ਹੈ ਸਭ ਪੁਰਾਣੀਆਂ ਸਰਕਾਰਾਂ ਦਾ ਹੈ। ਜੇ ਪੁਰਾਣੇ ਪ੍ਰੋਜੈਕਟ ਏਡੇ ਵੱਡੇ ਵੱਡੇ ਪੂਰੇ ਹੋਏ ਹੈ, ਉਹਦੇ 'ਚ ਸੈਂਟਰ ਗਵਰਨਮੈਂਟ ਦੀਆਂ ਮਨਜ਼ੂਰੀਆਂ ਲਿਆਉਣ 'ਚ ਇਹੀ ਐਮਪੀ ਦਾ ਹੱਥ ਸੀਗਾ। ਜੇ ਸਟੇਟ ਲੈਵਲ ਤੇ ਉਹਦੀ ਫੰਡਿੰਗ ਹੋਈ, ਤੁਸੀਂ ਦੱਸੋ ਜਿਹੜਾ ਫੰਡ ਅਸੀਂ ਛੱਡ ਕੇ ਗਏ ਸੀ ਉਹ ਵੀ ਰੋਲਤਾ। ਦੁਬਾਰਾ ਪਾਰਕਾਂ ਪੱਟੀ ਚੱਲੋ, ਬਣਾਈ ਚੱਲੋ। ਸ਼ਹਿਰੀਆਂ ਨੂੰ ਇਹੀ ਲੋੜ ਆ, ਹੋਰ ਕੁਝ ਨਹੀਂ ਲੋੜ। ਸੜਕਾਂ ਤੇ ਤੁਹਾਡੇ ਕੋਲ ਪੈਚ ਨਹੀਂ ਲੱਗਦੇ। ਤੇਰੇ ਘਰ ਦੀਆਂ ਬਾਹਰਲੀਆਂ ਸੜਕਾਂ ਜਿਹੜੀਆਂ 2 ਮਹੀਨੇ ਪਹਿਲਾਂ ਬਣੀਆਂ ਸੀ, ਅੱਜ ਪੱਟੀਆਂ ਪਈਆਂ, ਪੈਚ ਲੱਗਦੇ ਪਏ। ਉਹ ਕੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਅਸੀਂ 2 ਸਾਲ ਬੋਲੇ ਨਹੀਂ। ਬਿਨਾਂ ਮਤਲਬ ਤੋਂ ਵਾਹਿਯਾਤ ਤਰੀਕੇ ਨਾਲ ਜੇ ਕਿਤੇ ਤੁਹਾਨੂੰ ਤਾਂ ਵੋਟ ਪਈ ਨਹੀਂ, ਕਿਸੇ ਇੰਡੀਵਿਜੂਅਲ ਨੂੰ ਵੋਟ ਨਹੀਂ ਪਈ ਜਿਹੜੇ 6 ਦੇ 6 ਨੇ। ਇਹ ਵੋਟ ਇੱਕ ਚੇਂਜ ਦੀ ਸੀ, ਇੱਕ ਝਾੜੂ ਨੂੰ ਪੈ ਗਈ। ਕੋਈ ਕੋਈ ਆਪਣੀ ਕਾਬਲੀਅਤ ਤੇ ਦੱਸਣ, ਤੇ ਉਂਗਲਾਂ ਉਹਨਾਂ ਕੰਨੀ ਚੱਕਦੇ ਨੇ ਜਿਨ੍ਹਾਂ ਦੇ ਜੇਰੇ ਸਾਇਆ ਇਹਨਾਂ ਨੇ ਰਾਜਨੀਤੀ ਸ਼ੁਰੂ ਕੀਤੀ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨਾਂ ਨੂੰ ਕੋਈ ਨੀਵਾਂ ਦਿਖਾਈਏ, ਕੰਮ ਕਰਕੇ ਦਿਖਾਣ, ਲੋਕ ਆਪੇ ਉੱਪਰ ਚੱਕਣਗੇ ਉਹਨਾਂ ਨੂੰ। ਜਿਹੜੇ ਅਫਸਰ ਅੱਜ ਤੋਤੇ ਬਣੇ ਹੋਏ ਆ ਪੋਲੀਟੀਕਲ ਬੰਦਿਆਂ ਦੇ, ਉਹ ਆਪਣਾ ਕੰਮ ਛੱਡ ਕੇ ਤੇ ਉਹਨਾਂ ਦੀਆਂ ਦੁਕਾਨਾਂ ਚਲਾ ਰਹੇ ਆ।
ਐਮਐਲਏ ਗੋਗੀ ਕਹਿੰਦੇ ਨੇ ਕਿ ਜਿਹੜਾ ਵਾ ਪਿਛਲੀ ਸਰਕਾਰ ਦੇ ਰਾਜ ਦੇ ਵਿੱਚ ਐਮਪੀ, ਐਮਐਲਏ ਤੇ ਮੰਤਰੀ ਸਾਹਿਬ ਦੇ ਰਾਜ ਦੇ ਵਿੱਚ ਜਿਹੜੀਆਂ ਬੇਨਿਯਮੀਆਂ ਹੋਈਆਂ, ਤੁਸੀਂ ਉਹਨਾਂ ਦੇ ਕੱਲੇ ਜਿਹੜੇ ਆ ਪਿੱਛੇ ਹੋਏ ਚੁੱਕਦੇ ਪਏ ਆ।
ਇੱਕ ਚੁੱਕਿਆ ਦਿਖਾ ਦੇ ਜਿਹੜਾ ਕੁਝ ਵੀ ਹੋਇਆ ਪਿਛਲੀ ਸਰਕਾਰ ਦਾ ਤੇ ਅੱਜ ਉੱਥੇ ਲੱਤ ਰੱਖ ਕੇ ਉਹ ਫੋਟੋਆਂ ਖਿਚਾਉਂਦਾ ਹੈ, ਆਪ ਦੱਸਦਾ ਵੀ ਮੈਂ ਬੜਾ ਵੱਡਾ ਸ਼ਿਕਾਰੀ ਹਾਂ। ਇੱਕ ਚੀਜ਼ ਦੱਸੇ ਵੀ ਮੈਂ ਆਹ ਸ਼ੁਰੂ ਕੀਤੀ ਸੀ ਤੇ ਆਹ ਪੂਰੀ ਕਰਨ ਜਾ ਰਿਹਾ। ਇੱਕ ਪ੍ਰੋਜੈਕਟ ਤੂੰ ਇਨੀਸ਼ੀਏਟ ਹੀ ਕੀਤਾ ਹੋਵੇ। ਅੱਜ ਜੋ ਕੁਝ ਵੀ ਹੈ ਸਭ ਪੁਰਾਣੀਆਂ ਸਰਕਾਰਾਂ ਦਾ ਹੈ। ਜੇ ਪੁਰਾਣੇ ਪ੍ਰੋਜੈਕਟ ਏਡੇ ਵੱਡੇ ਵੱਡੇ ਪੂਰੇ ਹੋਏ ਹੈ, ਉਹਦੇ 'ਚ ਸੈਂਟਰ ਗਵਰਨਮੈਂਟ ਦੀਆਂ ਮਨਜ਼ੂਰੀਆਂ ਲਿਆਉਣ 'ਚ ਇਹੀ ਐਮਪੀ ਦਾ ਹੱਥ ਸੀਗਾ। ਜੇ ਸਟੇਟ ਲੈਵਲ ਤੇ ਉਹਦੀ ਫੰਡਿੰਗ ਹੋਈ, ਤੁਸੀਂ ਦੱਸੋ ਜਿਹੜਾ ਫੰਡ ਅਸੀਂ ਛੱਡ ਕੇ ਗਏ ਸੀ ਉਹ ਵੀ ਰੋਲਤਾ, ਖਾਣ ਲੁੱਟਣ ਲੱਗੇ ਹੋਏ ਆ।
ਉਹ ਕਹਿੰਦੇ
ਉਹ ਇਹੋ ਜਿਹੇ ਪ੍ਰੋਜੈਕਟ ਬਣੇ ਆ ਜਿਹੜੇ ਟਰਸਟ ਦੇ ਉਹ ਇੱਥੇ ਬਣੇ, ਜਿਹੜੇ ਸਾਲ ਸਾਲ ਡੇਢ ਡੇਢ ਸਾਲ ਪਹਿਲਾਂ ਕੰਮ ਕਰੇ, ਦੁਬਾਰਾ ਪਾਰਕਾਂ ਪੱਟੀ ਚੱਲੋ, ਬਣਾਈ ਚੱਲੋ। ਸ਼ਹਿਰੀਆਂ ਨੂੰ ਇਹੀ ਲੋੜ ਆ, ਹੋਰ ਕੁਝ ਨਹੀਂ ਲੋੜ। ਸੜਕਾਂ ਤੇ ਤੁਹਾਡੇ ਕੋਲ ਪੈਚ ਨਹੀਂ ਲੱਗਦੇ। ਤੇਰੇ ਘਰ ਦੀਆਂ ਬਾਹਰਲੀਆਂ ਸੜਕਾਂ ਜਿਹੜੀਆਂ 2 ਮਹੀਨੇ ਪਹਿਲਾਂ ਬਣੀਆਂ ਸੀ, ਅੱਜ ਪੱਟੀਆਂ ਪਈਆਂ, ਪੈਚ ਲੱਗਦੇ ਪਏ। ਸਾਰੀਆਂ ਪਹਿਲੀ ਬਾਰਿਸ਼ ਪੈਂਦੇ ਹੀ ਉਖੜ ਗਈਆਂ। ਉਹ ਕੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਅਸੀਂ 2 ਸਾਲ ਬੋਲੇ ਨਹੀਂ। ਬਿਨਾਂ ਮਤਲਬ ਤੋਂ ਵਾਹਿਯਾਤ ਤਰੀਕੇ ਨਾਲ ਜੇ ਕਿਤੇ ਤੁਹਾਨੂੰ ਤਾਂ ਵੋਟ ਪਈ ਨਹੀਂ, ਕਿਸੇ ਇੰਡੀਵਿਜੂਅਲ ਨੂੰ ਵੋਟ ਨਹੀਂ ਪਈ ਜਿਹੜੇ 6 ਦੇ 6 ਨੇ। ਇਹ ਵੋਟ ਇੱਕ ਚੇਂਜ ਦੀ ਸੀ, ਇੱਕ ਝਾੜੂ ਨੂੰ ਪੈ ਗਈ ਤੇ ਇਹ ਆਪਣੇ ਆਪ ਨੂੰ ਐ ਸਮਝਣ ਲੱਗੇ ਬੜੇ ਚੈਂਪੀਅਨ ਨੇ। ਕੋਈ ਕੋਈ ਆਪਣੀ ਕਾਬਲੀਅਤ ਤੇ ਦੱਸਣ, ਤੇ ਉਂਗਲਾਂ ਉਹਨਾਂ ਕੰਨੀ ਚੱਕਦੇ ਨੇ ਜਿਨ੍ਹਾਂ ਦੇ ਜੇਰੇ ਸਾਇਆ ਇਹਨਾਂ ਨੇ ਰਾਜਨੀਤੀ ਸ਼ੁਰੂ ਕੀਤੀ, ਜਿਨ੍ਹਾਂ ਤੋਂ ਰਾਜਨੀਤੀ ਸਿੱਖੀ, ਉਹਨਾਂ ਤੇ ਉਂਗਲਾਂ ਚੱਕਦੇ ਨੇ। ਉਹਨਾਂ ਦੇ ਮਗਰ ਮਗਰ ਫਿਰਨ ਵਾਲੇ ਬੰਦੇ ਅੱਜ ਆਪਣੇ ਆਪ ਨੂੰ ਉਹਨਾਂ ਦੇ Boss ਦੱਸਦੇ ਨੇ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨਾਂ ਨੂੰ ਕੋਈ ਨੀਵਾਂ ਦਿਖਾਈਏ, ਕੰਮ ਕਰਕੇ ਦਿਖਾਣ, ਲੋਕ ਆਪੇ ਉੱਪਰ ਚੱਕਣਗੇ ਉਹਨਾਂ ਨੂੰ। ਬਗੈਰ ਕੰਮ ਕੀਤੇ ਕਿੱਦਾਂ ਆ ਜਾਏਗਾ?
ਕਹਿੰਦੇ ਜੇ ਨਾ ਇਹਨਾਂ ਨੇ ਸੁਧਰੇ ਤਾਂ ਅਸੀਂ ਬਿੱਟੂ ਮਾਫੀਆ ਦਾ ਖੋਲਾਂਗੇ।
ਹੋ ਜਾਓ, ਖੜੇ ਹੋ ਜਾਓ। ਉਹ ਮਾਫੀਆ ਤਾਂ ਅੱਜ ਇਹਨਾਂ ਛੇਆਂ ਦਾ ਬਣਿਆ ਪਿਆ ਹੈ, ਮਾਫੀਆ ਤਾਂ ਛੇਆਂ ਦਾ ਬਣਿਆ ਪਿਆ ਹੈ, ਬਿੱਟੂ ਵਰਗਾ ਕੋਈ ਬਣ ਕੇ ਤਾਂ ਦਿਖਾਏ। ਜਿਹੜੇ ਅਫਸਰ ਅੱਜ ਤੋਤੇ ਬਣੇ ਹੋਏ ਆ ਪੋਲੀਟੀਕਲ ਬੰਦਿਆਂ ਦੇ, ਉਹ ਆਪਣਾ ਕੰਮ ਛੱਡ ਕੇ ਤੇ ਉਹਨਾਂ ਦੀਆਂ ਦੁਕਾਨਾਂ ਚਲਾ ਰਹੇ ਆ।
ਐਮਐਲਏ ਗੋਗੀ ਕਹਿੰਦੇ ਨੇ ਕਿ ਜਿਹੜਾ ਵਾ ਪਿਛਲੀ ਸਰਕਾਰ ਦੇ ਰਾਜ ਦੇ ਵਿੱਚ ਐਮਪੀ, ਐਮਐਲਏ ਤੇ ਮੰਤਰੀ ਸਾਹਿਬ ਦੇ ਰਾਜ ਦੇ ਵਿੱਚ ਜਿਹੜੀਆਂ ਬੇਨਿਯਮੀਆਂ ਹੋਈਆਂ, ਅਸੀਂ ਉਹਨਾਂ ਦੇ ਇਕੱਲੇ ਜਿਹੜੇ ਆ ਪਿੱਛੇ ਹੋਏ ਚੁੱਕਦੇ ਪਏ ਆ।
ਇੱਕ ਚੁਗਿਆ ਦਿਖਾ ਦੇ ਜਿਹੜਾ ਕੁਝ ਵੀ ਹੋਇਆ ਪਿਛਲੀ ਸਰਕਾਰ ਦਾ, ਤੇ ਅੱਜ ਉੱਥੇ ਲੱਤ ਰੱਖ ਕੇ ਉਹ ਫੋਟੋਆਂ ਖਿਚਾਉਂਦਾ ਹੈ, ਆਪ ਦੱਸਦਾ ਵੀ ਮੈਂ ਬੜਾ ਵੱਡਾ ਸ਼ਿਕਾਰੀ ਹਾਂ। ਇੱਕ ਚੀਜ਼ ਦੱਸੇ ਵੀ ਮੈਂ ਆਹ ਸ਼ੁਰੂ ਕੀਤੀ ਸੀ ਤੇ ਆਹ ਪੂਰੀ ਕਰਨ ਜਾ ਰਿਹਾ। ਇੱਕ ਪ੍ਰੋਜੈਕਟ ਨੂੰ ਇਨੀਸ਼ੀਏਟ ਹੀ ਕੀਤਾ ਹੋਵੇ। ਅੱਜ ਜੋ ਕੁਝ ਵੀ ਹੈ ਸਭ ਪੁਰਾਣੀਆਂ ਸਰਕਾਰਾਂ ਦਾ ਹੈ। ਜੇ ਪੁਰਾਣੇ ਪ੍ਰੋਜੈਕਟ ਇੰਨੇ ਵੱਡੇ ਵੱਡੇ ਪੂਰੇ ਹੋਏ ਹੈ, ਉਹਦੇ ਚ ਸੈਂਟਰ ਗਵਰਨਮੈਂਟ ਦੀਆਂ ਮਨਜ਼ੂਰੀਆਂ ਲਿਆਉਣ 'ਚ ਇਹੀ ਐਮਪੀ ਦਾ ਹੱਥ ਸੀਗਾ। ਜੇ ਸਟੇਟ ਲੈਵਲ ਤੇ ਉਹਦੀ ਫੰਡਿੰਗ ਹੋਈ, ਤੁਸੀਂ ਦੱਸੋ ਜਿਹੜਾ ਫੰਡ ਅਸੀਂ ਛੱਡ ਕੇ ਗਏ ਸੀ ਉਹ ਵੀ ਰੋਲਤਾ, ਖਾਣ ਲੁੱਟਣ ਲੱਗੇ ਹੋਏ ਆ।
ਉਹ ਕਹਿੰਦੇ
ਉਹ ਇਹੋ ਜਿਹੇ ਪ੍ਰੋਜੈਕਟ ਬਣੇ ਆ ਜਿਹੜੇ ਟਰਸਟ ਦੇ ਉਹ ਇੱਥੇ ਬਣੇ, ਜਿਹੜੇ ਸਾਲ ਸਾਲ ਡੇਢ ਡੇਢ ਸਾਲ ਪਹਿਲਾਂ ਕੰਮ ਕਰੇ, ਦੁਬਾਰਾ ਪਾਰਕਾਂ ਪੱਟੀ ਚੱਲੋ, ਬਣਾਈ ਚੱਲੋ। ਸ਼ਹਿਰੀਆਂ ਨੂੰ ਇਹੀ ਲੋੜ ਆ, ਹੋਰ ਕੁਝ ਨਹੀਂ ਲੋੜ। ਸੜਕਾਂ ਤੇ ਤੁਹਾਡੇ ਕੋਲ ਪੈਚ ਨਹੀਂ ਲੱਗਦੇ। ਤੇਰੇ ਘਰ ਦੀਆਂ ਬਾਹਰਲੀਆਂ ਸੜਕਾਂ ਜਿਹੜੀਆਂ 2 ਮਹੀਨੇ ਪਹਿਲਾਂ ਬਣੀਆਂ ਸੀ, ਅੱਜ ਪੱਟੀਆਂ ਪਈਆਂ, ਪੈਚ ਲੱਗਦੇ ਪਏ ਆ। ਸਾਰੀਆਂ ਪਹਿਲੀ ਬਾਰਿਸ਼ ਪੈਂਦੇ ਹੀ ਉਖੜ ਗਈਆਂ। ਉਹ ਕੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਅਸੀਂ 2 ਸਾਲ ਬੋਲੇ ਨਹੀਂ। ਬਿਨਾਂ ਮਤਲਬ ਤੋਂ ਵਾਹਿਯਾਤ ਤਰੀਕੇ ਨਾਲ ਜੇ ਕਿਤੇ ਤੁਹਾਨੂੰ ਤਾਂ ਵੋਟ ਪਈ ਨਹੀਂ, ਕਿਸੇ ਇੰਡੀਵਿਜੂਅਲ ਨੂੰ ਵੋਟ ਨਹੀਂ ਪਈ ਜਿਹੜੇ 6 ਦੇ 6 ਨੇ। ਇਹ ਵੋਟ ਇੱਕ ਚੇਂਜ ਦੀ ਸੀ, ਇੱਕ ਝਾੜੂ ਨੂੰ ਪੈ ਗਈ ਤੇ ਇਹ ਆਪਣੇ ਆਪ ਨੂੰ ਐ ਸਮਝਣ ਲੱਗੇ ਬੜੇ ਚੈਂਪੀਅਨ ਨੇ। ਕੋਈ ਕੋਈ ਆਪਣੀ ਕਾਬਲੀਅਤ ਤੇ ਦੱਸਣ, ਤੇ ਉਂਗਲਾਂ ਉਹਨਾਂ ਕੰਨੀ ਚੱਕਦੇ ਨੇ ਜਿਨ੍ਹਾਂ ਦੇ ਜੇਰੇ ਸਾਇਆ ਇਹਨਾਂ ਨੇ ਰਾਜਨੀਤੀ ਸ਼ੁਰੂ ਕੀਤੀ, ਜਿਨ੍ਹਾਂ ਤੋਂ ਰਾਜਨੀਤੀ ਸਿੱਖੀ, ਉਹਨਾਂ ਤੇ ਉਂਗਲਾਂ ਚੱਕਦੇ ਨੇ। ਉਹਨਾਂ ਦੇ ਮਗਰ ਮਗਰ ਫਿਰਨ ਵਾਲੇ ਬੰਦੇ ਅੱਜ ਆਪਣੇ ਆਪ ਨੂੰ ਉਹਨਾਂ ਦੇ Boss ਦੱਸਦੇ ਨੇ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨਾਂ ਨੂੰ ਕੋਈ ਨੀਵਾਂ ਦਿਖਾਈਏ, ਕੰਮ ਕਰਕੇ ਦਿਖਾਣ, ਲੋਕ ਆਪੇ ਉੱਪਰ ਚੱਕਣਗੇ ਉਹਨਾਂ ਨੂੰ। ਬਗੈਰ ਕੰਮ ਕੀਤੇ ਕਿੱਦਾਂ ਆ ਜਾਏਗਾ?
ਕਹਿੰਦੇ ਜੇ ਨਾ ਇਹਨਾਂ ਨੇ ਸੁਧਰੇ ਤਾਂ ਅਸੀਂ ਬਿੱਟੂ ਮਾਫੀਆ ਦਾ ਖੋਲਾਂਗੇ।
ਹੋ ਜਾਓ, ਖੜੇ ਹੋ ਜਾਓ। ਉਹ ਮਾਫੀਆ ਤਾਂ ਅੱਜ ਇਹਨਾਂ ਛੇਆਂ ਦਾ ਬਣਿਆ ਪਿਆ ਹੈ, ਮਾਫੀਆ ਤਾਂ ਛੇਆਂ ਦਾ ਬਣਿਆ ਪਿਆ ਹੈ, ਬਿੱਟੂ ਵਰਗਾ ਕੋਈ ਬਣ ਕੇ ਤਾਂ ਦਿਖਾਏ।